ਕਿ ਗੈਸ ਲੀਕ ਹੋਈ ਹੈ, ਹੁਣ ਤੁਹਾਨੂੰ ਮਹੱਲੇ ਵਾਲਿਆਂ ਨੇ ਕੱਲ ਵੀ ਆ ਕੇ ਕਿਹਾ, ਤੁਸੀਂ ਅੱਗੇ ਕੋਈ ਐਕਸ਼ਨ ਤੁਸੀਂ ਦੇਖਿਆ ਨਹੀਂ ਕੁਝ?
ਮੈਂ ਹੀ ਬੇਟਾ ਚਲਾਨਾ ਹੈਗਾ ਹੁਣ।
ਹਾਂਜੀ।
ਤੇ ਮੈਨੂੰ ਸਮਝ ਨਹੀਂ ਹੈਗੀ, ਮੈਂ ਇਹਨੂੰ ਬੰਦ ਕਰ ਦੇਣਾ ਯਾਰ, ਮੈਂ ਨਹੀਂ ਚੱਲਣਾ, ਮੇਰੇ ਵੱਸ ਦਾ ਕੰਮ ਹੀ ਨਹੀਂ ਹੈਗਾ ਹੁਣ ਚਲਾਉਣਾ।
ਕੋਈ ਮਰ ਗਿਆ, ਗੈਸ ਲੀਕ ਹੋ ਗਈ, ਇੱਧਰਲੇ ਪਾਸੇ ਵਾਲੇ ਮਰ ਗਏ ਜਾਂ ਇੱਧਰਲੇ ਮਰ ਗਏ, ਤੇ ਤੁਸੀਂ ਜ਼ਿੰਮੇਵਾਰ ਹੋ?
ਮੈਂ ਉਹ ਦੱਸੋ, ਮੈਂ ਰੰਗ ਬੰਦ ਹੋਰ।
ਜ਼ਿੰਮੇਵਾਰ ਆ ਜੀ। ਚਲੋ,
ਇਹ ਬਹੁਤ ਪੁਰਾਣੀ ਫੈਕਟਰੀ ਹੈ, ਇਹਨਾਂ ਦੀ ਮਸ਼ੀਨਰੀ ਸਾਰੀ ਕੰਡਮ ਹੋ ਗਈ ਹੋਈ ਹੈ, ਬਿਲਡਿੰਗ ਸਾਰੀ ਕੰਡਮ ਹੈ।
ਹਾਂਜੀ।
ਜਿਹੜੇ ਲੋਕੀ ਇੱਥੋਂ ਲੰਘਦੇ ਸੀ ਉਹ ਬੇਹੋਸ਼ ਹੋ ਕੇ ਡਿੱਗ ਜਾਂਦੇ ਸੀ। ਸਾਡੇ ਮੁਹੱਲੇ ਦੇ ਕਾਫੀ ਵੀ ਹੋਏ ਤੇ ਜਿੰਨਾ ਕੋਈ ਵੀ ਬੰਦਾ ਅੰਦਰ ਜਾਂਦਾ ਉਹਨੂੰ ਹਾਰਟ ਦੀ, ਅੱਖਾਂ ਨੂੰ ਤੇ ਸਾਰਾ ਕੁਝ ਹੁੰਦਾ ਆ।
ਤਿੰਨ ਚਾਰ ਕਿਲੋਮੀਟਰ ਦੀ ਮਾਰ ਇਹਦੀ ਹੈਗੀ ਹੈ ਜੇ ਫਟ ਗਿਆ ਤਾਂ।
ਹਾਂਜੀ। ਫੈਕਟਰੀ ਖੋਲ ਕੇ ਬੈਠੇ ਹੋ, ਕਿਹੜੀ ਅਥਾਰਟੀ ਦੇ ਨਾਲ ਖੋਲ ਕੇ ਬੈਠੇ ਹੋ? ਕੀ ਅਥਾਰਟੀ ਹੈ ਤੁਹਾਡੇ ਕੋਲ?
ਮੈਨੂੰ ਸਮਝ ਨਹੀਂ ਆਈ ਕੀ ਕਹਿੰਦੇ ਤੁਸੀਂ, ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਕੀ ਕਹਿੰਦੇ ਆ।
ਸਰ, ਸਮਝ ਕਿਉਂ ਨਹੀਂ ਆ ਰਹੀ ਕਿਸ ਗੱਲ ਦੀ? ਤੁਸੀਂ ਐਡੇ ਵੱਡੇ ਕਾਰ
ਬਾਹਰ ਹੈਗਾ, ਮੈਨੂੰ ਪਤਾ ਹੀ ਨਹੀਂ ਸਾਰਿਆਂ ਨੂੰ।
ਸਰ, ਗੱਲ ਤਾਂ ਸਮਝ ਆਉਂਦੀ ਹੁੰਦੀ ਹੈ ਨਾ, ਤੁਸੀਂ ਐਡੇ ਕਾਰੋਬਾਰੀ ਹੋ, ਬ- ਤੁਸੀਂ ਫੈਕਟਰੀ ਲਗਾ ਕੇ ਬੈਠੇ ਹੋ, ਤੁਸੀਂ ਉਹਨੂੰ ਹੋਲਡ ਕਰ ਰਹੇ ਹੋ। ਮੈਂ ਸਾਕਸ਼ੀ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ city home news ਤੇ ਤੇ ਅੱਜ ਅਸੀਂ ਮਹੱਲਾ ਨਿਵਾਸੀਆਂ ਦੀ ਸ਼ਿਕਾਇਤ ਨੂੰ ਲੈ ਕੇ ਆਏ ਹਾਂ ਤੇ ਸਾਰੇ ਇਕੱਠੇ ਵੀ ਹੋਏ ਨੇ, ਤੇ ਆਓ ਕਰਦੇ ਹਾਂ ਲੋਕਾਂ ਦੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਵੇਂ ਕਿ ਸੁਣਿਆ ਜਾ ਰਿਹਾ ਕੱਲ ਇੱਕ ਫੈਕਟਰੀ ਰਾਹੀਂ ਇੱਥੇ ਇੱਕ ਗੈਸ ਲੀਕ ਹੋਈ ਆ, ਉਹਦਾ ਕੀ ਕਾਰਨ ਹੈ, ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਇੱਕ ਤਾਂ ਦੁਪਹਿਰ ਨੂੰ ਹੋਈ ਹੈ ਤੇ ਇੱਕ ਰਾਤ ਨੂੰ ਸਾਢੇ ਅੱਠ ਅੱਠ ਵਜੇ ਦੇ ਕਰੀਬ ਦਰਮਿਆਨ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਹੁਣ ਇਸ ਸਮੱਸਿਆ ਨੂੰ ਲੈ ਕੇ?
ਇਹ ਬਹੁਤ ਪੁਰਾਣੀ ਫੈਕਟਰੀ ਹੈ, ਇਹਨਾਂ ਦੀ ਮਸ਼ੀਨਰੀ ਸਾਰੀ ਕੰਡਮ ਹੋ ਗਈ ਹੋਈ ਹੈ, ਬਿਲਡਿੰਗ ਸਾਰੀ ਕੰਡਮ ਹੈ।
ਹਾਂਜੀ।
ਤੇ ਇੱਕ ਤਾਂ ਇਹ ਰਿਹਾਇਸ਼ੀ ਇਲਾਕਾ ਹੈ, ਜਦੋਂ ਇਹ ਲੱਗੀ ਸੀ ਉਦੋਂ ਇੱਥੇ ਰਿਹਾਇਸ਼ ਨਹੀਂ ਹੁੰਦੀ ਸੀ।
ਹਾਂਜੀ।
ਇਹ ਇੱਥੇ ਇਹਨਾਂ ਕੋਲ ਕੋਈ ਅ, ਅ, ਹੈ ਨਹੀਂ, ਲਾ ਨਹੀਂ ਸਕਦੇ ਇੱਥੇ। ਨਾਲੇ ਇਹ ਜੇ ਕੋਈ ਤੇ ਗੈਸ ਜ਼ਿਆਦਾ ਲੀਕ ਹੋ ਜਾਂਦੀ ਤੇ ਬਹੁਤ ਜ਼ਿਆਦਾ ਕੋਈ ਆਪਣਾ ਦੁਰਘਟਨਾ ਹੋ ਸਕਦੀ ਸੀ, ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸੀ।
ਹਾਂਜੀ।
ਜਿਵੇਂ ਤੁਸੀਂ ਦੇਖਿਆ ਉੱਥੇ ਪਿੱਛੇ ਸਾਲ ਜਿਹੜਾ ਸ਼ੇਰਪੁਰ ਹੋਇਆ ਜਿਵੇਂ, ਉਵੇਂ ਵੀ ਹੋ ਸਕਦਾ ਸੀਗਾ।
ਹਾਂਜੀ। ਤੇ ਹਾਂਜੀ ਅੰਕਲ ਜੀ, ਕੀ ਕਹਿਣਾ ਚਾਹੁੰਦੇ ਹੋ ਗੈਸ ਲੀਕੇਜ ਦੀ ਪ੍ਰੋਬਲਮ ਨੂੰ ਲੈ ਕੇ?
ਅਸੀਂ ਨਾ ਕੱਲ੍ਹ ਛਪੀਲ ਲਾਈ ਸੀਗੀ ਇੱਥੇ।
ਹਾਂਜੀ।
ਛਪੀਲ ਲੈਣ ਤੇ ਜਦੋਂ ਅੰਦਰ ਅਸੀਂ ਗਏ, ਉਹ ਬਰਫ਼ ਲੈਣ ਵਾਸਤੇ ਅੰਦਰ ਗਏ ਆ ਤੇ ਉੱਥੇ ਗੈਸ ਲੀਕ ਹੋ ਰਹੀ ਸੀ, ਕੋਈ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਸੀ ਸਵੇਰ ਦਾ, ਤੇ ਗੈਸ ਲੀਕ ਹੋ ਰਹੀ ਸੀ ਤੇ ਉੱਥੇ ਮਾਲਕ ਵੀ ਉੱਥੇ ਸੀ।
ਹਾਂਜੀ।
ਮਾਲਕ ਨੂੰ ਜਾਣੀ ਕਿ ਉਹ ਕੰਮ- ਜਿਹੜੇ ਨੌਕਰ ਉਹ ਕਹਿੰਦੇ ਪਰਾਂ ਹੋ ਜਾ, ਤੇ ਅਸੀਂ ਜਦੋਂ ਬਰਫ਼ ਲੈਣ ਗਏ ਤੇ ਉੱਥੇ ਗੈਸ ਲੀਕ ਕਰਤੀ। ਉਸ ਤੋਂ ਪਹਿਲੇ ਵੀ, ਅੱਜ ਤੋਂ ਕੋਈ ਛੇ ਸੱਤ ਸਾਲ ਪਹਿਲੇ, ਰਾਤ ਨੂੰ ਜਿਹੜੇ ਲੋਕੀ ਇੱਥੋਂ ਲੰਘਦੇ ਸੀ ਉਹ ਬੇਹੋਸ਼ ਹੋ ਕੇ ਡਿੱਗ ਜਾਂਦੇ ਸੀ।
ਹਾਂਜੀ।
ਸਾਡੇ ਮੁਹੱਲੇ ਦੇ ਕਾਫੀ ਵੀ ਹੋ ਜਾਂਦੇ, ਜਿੰਨਾ ਕੋਈ ਵੀ ਬੰਦਾ ਅੰਦਰ ਜਾਂਦਾ ਉਹਨੂੰ ਹਾਰਟ ਦੀ, ਅੱਖਾਂ ਨੂੰ ਇਹ ਸਾਰਾ ਕੁਝ ਹੁੰਦਾ ਆ ਤੇ ਉਹ ਪ੍ਰੋਬਲਮ ਆਉਂਦੀ ਹੈ।
ਹਾਂਜੀ।
ਇਹ ਸ- ਬਹੁਤ ਜ਼ਿਆਦਾ ਪੁਰਾਣੀ ਫੈਕਟਰੀ ਆ। ਇੱਥੇ ਪਹਿਲੇ ਕੁਲਫੀਆਂ ਬਣਦੀਆਂ ਸੀ, ਉਹਨਾਂ ਨੇ ਬਰਫ਼ ਦੇ ਰਾਤੋਂ ਰਾਤ ਹੀ ਇਹ ਬੋਰ ਕਰਾ ਲੈਂਦਾ ਆ ਅੰਦਰ ਪਾਣੀ ਪਾਣੀ ਥੱਲੇ ਜਾਈ ਜਾਂਦਾ ਆ।
ਹਾਂਜੀ।
ਤੇ ਜਿਹੜੇ ਪ੍ਰਦੂਸ਼ਣ ਵਾਲੇ ਆ ਜਾਂ ਪੁਲਿਸ ਵਾਲੇ ਆ, ਉਦੋਂ ਪੁਲਿਸ ਵੀ ਆਈ ਸੀ, ਪ੍ਰਦੂਸ਼ਣ ਵਾਲੇ ਵੀ ਆਏ ਸੀ, ਸਾਰੇ ਸਾਰੇ ਪੈਸੇ ਲਾ ਕੇ ਇਹਨਾਂ ਕੋਲ ਉੱਥੇ ਚਲੇ ਜਾਂਦੇ ਆ।
ਹਾਂਜੀ।
ਇਹ ਮੈਨੂੰ ਵੀ ਕਹਿਣ ਲੱਗ ਗਿਆ ਸੀ ਜਦੋਂ ਇੱਥੇ ਗਲੀ 'ਚ ਇਹਨਾਂ ਨੇ ਪਾਣੀ ਪਾਇਆ, ਇੱਥੇ ਇਸ ਗਲੀ 'ਚ ਪਾਣੀ ਪਾਤਾ, ਆ ਸੀਵਰੇਜ 'ਚ ਪਾਣੀ ਆ ਉਹਨਾਂ ਦਾ ਪਾਣੀ ਪਾਇਆ, ਤੇ ਮੈਂ ਇਹਨੂੰ ਕਿਹਾ ਵੀ ਸਰਦਾਰ ਜੀ ਤੁਸੀਂ ਇੱਥੇ ਪਾਣੀ ਨਾ ਪਾਓ, ਤੁਹਾਡਾ ਇੱਥੇ ਬਣਦਾ ਨਹੀਂ ਪਾਣੀ ਪਾਉਣਾ, ਸਾਡਾ ਤਾਂ ਅੱਗੇ ਹੀ ਸੀਵਰੇਜ ਛੋਟਾ ਆ।
ਹਾਂਜੀ।
ਮੈਨੂੰ ਕਹਿੰਦਾ ਤੁਸੀਂ ਜੇ ਹਜ਼ਾਰ ਦੋ ਹਜ਼ਾਰ ਰੁਪਇਆ ਕਿਸੇ ਨੇ ਲੈਣਾ ਤਾਂ ਲੈ ਲਓ।
ਹਾਂਜੀ।
ਕਹਿੰਦਾ ਜੀ ਅਸਲੀ ਕੰਮ ਤਾਂ ਨਹੀਂ ਆਉਂਦਾ ਵੀ ਜੇ ਅਸੀਂ ਅਸਲੀ ਕੰਮ ਕੀ ਕਰੀਏ।
ਹਾਂਜੀ।
ਇਹ ਪੁਰਾਣੀ ਫੈਕਟਰੀ ਹੈ, ਇੱਥੋਂ ਜਾਣੀ ਚਾਹੀਦੀ ਹੈ, ਬਾਹਰ ਜਾਣੀ ਚਾਹੀਦੀ ਹੈ।
ਹਾਂਜੀ। ਤੇ ਜਿਵੇਂ ਕਿ ਦੇਖਿਆ ਵੀ ਜਾ ਰਿਹਾ ਕਿ ਇੱਥੇ ਨੇੜੇ ਤੇੜੇ ਵੀ ਬਹੁਤ ਜ਼ਿਆਦਾ ਘਰ ਨੇ, ਪੂਰਾ ਇਹ ਘਰੇਲੂ ਇਲਾਕਾ, ਇੱਕ ਪੂਰਾ ਮਾਹੌਲ ਹੈਗਾ ਇੱਥੇ, ਇੱਕ ਮੁਹੱਲਾ ਆ ਇਹ ਪੂਰਾ।
ਹਾਂਜੀ ਹਾਂਜੀ ਹਾਂਜੀ।
ਕੀ ਇਹ ਫੈਕਟਰੀ ਨੂੰ ਲੈ ਕੇ ਅੱਗੇ ਤੁਸੀਂ ਕਿਤੇ ਸ਼ਿਕਾਇਤ ਕੀਤੀ ਆ?
ਸ਼ਿਕਾਇਤ ਨਹੀਂ ਕੀਤੀ। ਉਹ ਪੁਲਿਸ ਜਿਹੜੀ ਆਈ ਸੀਗੀ, ਹੋਰ ਬੰਦੇ ਆਏ ਸੀਗੇ, ਉਹ ਸਾਰੇ ਅੰਦਰ ਜਾ ਜਾ ਕੇ ਇਹਨਾਂ ਨੂੰ ਪੈਸੇ ਪੂਸੇ ਦੇ ਕੇ ਪਤਾ ਨਹੀਂ ਕੀ ਕਰਕੇ ਇਹਨਾਂ ਨੇ ਉਹਨਾਂ ਨੂੰ ਤੋੜਤਾ।
ਹਾਂਜੀ।
ਹੁਣ ਅਸੀਂ ਪ੍ਰਦੂਸ਼ਣ ਵਾਲਿਆਂ ਨੂੰ ਇਹ ਐਪਲੀਕੇਸ਼ਨ ਲਾਵਾਂਗੇ ਇਹਦੇ ਬਾਰੇ।
ਹਾਂਜੀ। ਤੇ ਹੁਣ ਜਿਵੇਂ ਦੇਖਿਆ ਵੀ ਜਾਵੇ ਕਿ ਹੁਣ ਗਰਮੀ ਇੰਨੀ ਪੈ ਰਹੀ ਹੈ ਤੇ ਇਸ ਦਾ ਗੈਸ ਦਾ ਲੀਕ ਹੋਣਾ ਜਾਨਲੇਵਾ ਵੀ ਮੰਨਿਆ ਜਾ ਸਕਦਾ ਤੇ ਹੋਰ ਵੀ ਕਈ ਬਿਮਾਰੀਆਂ, ਇੱਥੇ ਬੱਚੇ ਵੀ ਹੋਣਗੇ ਤੇ ਆਂਦੇ।
ਜਾਨ ਲੈਵਾ ਕਿ ਜਿਹੜਾ ਜਿਹੜਾ ਬੰਦਾ ਮੰਜੇ ਤੇ ਪਿਆ ਨਾ, ਜੇ ਮ-
ਇਹ ਗੈਸ ਬਹੁਤ ਖਤਰਨਾਕ ਹੁੰਦੀ ਹੈ। ਇਹ ਨਾਲ ਬੰ- ਜਦੋਂ ਚੜ੍ਹਦੀ ਹੈ ਨਾ, ਬੰਦਾ ਸਾਹ ਨਹੀਂ ਲੈ ਸਕਦਾ, ਕੁਝ ਸਮਝ ਨਹੀਂ ਆਉਂਦੀ, ਬੰਦਾ ਬਸ ਐਂ ਹੀ
ਹਾਂਜੀ। ਹਾਂਜੀ।
ਜੇ ਪਿਆ ਤੇ ਪਿਆ ਹੀ ਰਹਿ ਜੂਗਾ।
ਗਿਆ।
ਜੇ ਬੰਦਾ ਸੁੱਤਾ
ਤੇ ਜਦੋਂ ਗੈ ਜਦੋਂ ਗੈਸ ਲੀਕ ਹੋਈ ਹੈ ਕਿ ਮੁਹੱਲੇ ਵਾਲੇ ਇਕੱਠੇ ਹੋ ਕੇ ਅੰਦਰ ਫੈਕਟਰੀ ਦੇ ਅੰਦਰ ਗਏ ਨਹੀਂ?
ਉਹਦਾ ਚ- ਉਹ ਵੈਸੇ ਗਏ ਸੀ, ਬਰਫ਼ ਲੈਣ ਗਏ ਸੀ ਅੰਦਰ ਜੀ।
ਹਾਂਜੀ। ਨਹੀਂ, ਜਦੋਂ ਤੁਹਾਨੂੰ ਪਤਾ ਲੱਗਿਆ ਕਿ ਗੈਸ ਲੀਕ ਹੋ ਰਹੀ ਆ।
ਜਦੋਂ ਗੈਸ ਲੀਕ ਹੁੰਦੀ ਹੈ, ਉੱਥੇ ਕੋਈ ਖੜ ਹੀ ਨਹੀਂ ਸਕਦਾ, ਬੰਦਾ ਦੂਰ ਭੱਜਦਾ, ਫਿਰ ਕੋਈ ਅੰਦਰ ਜਾ ਕੇ ਮਰਨਾ ਕਿਸੇ ਨੇ, ਕੋਈ ਜਾ ਹੀ ਨਹੀਂ
ਹਾਂਜੀ।
ਅਗਰ ਕੋਈ ਸੁੱਤਾ ਪਿਆ ਨਾ, ਅਗਰ ਕੋਈ ਬੰਦਾ ਸੁੱਤਾ ਪਿਆ, ਅਗਰ ਰਾਤ ਨੂੰ ਗੈਸ ਬਲੌਕ ਹੋ ਜਾਂਦੀ ਹੈ, ਫਟ ਜਾਂਦੇ ਆ ਪੈਪ, ਤੇ
ਸਕਦਾ ਅੰਦਰ।
ਹਾਂਜੀ।
ਸੁੱਤੇ ਬੰਦੇ ਸੁੱਤੇ ਹੀ ਰਹਿ ਜਾਣਗੇ, ਮਰ ਜਾਣਗੇ ਉਹ।
ਨਹੀਂ, ਕੀ ਮੁਹੱਲਾ ਨਿਵਾਸੀਆਂ ਨੇ ਜਿਹੜੇ ਇਹਦੇ ਮਾਲਕ ਨੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਮਾਲਕ ਨੂੰ ਕਿਹਾ ਸੀ, ਮਾਲਕ ਨੂੰ ਕਹਿੰਦਾ ਕਿੱਥੇ, ਉਹ ਰੋਣ ਲੱਗ ਜਾਂਦਾ, ਕਹਿੰਦਾ ਮੈਂ ਉਹਦੀ ਜੀ ਬੜੇ ਪੁਰਾਣੇ ਆ, ਤੁਹਾਡੇ ਭਰਾ ਆ, ਆ ਆ ਉਹ ਇੱਦਾਂ ਦੀ ਗੱਲਾਂ ਕਰਦਾ।
ਹਾਂਜੀ, ਤੇ ਉਹ ਅੱਗੋਂ ਉਹਨਾਂ ਦਾ ਜਵਾਬ ਕੀ ਆਂਦਾ ਹੈ? ਪਰ ਤੁਹਾਨੂੰ ਕਹਿਣਾ ਚਾਹੀਦਾ ਨਾ, ਜੇ ਭਰਾ ਆ ਤਾਂ ਹੁਣ ਮੁਹੱਲੇ ਵਾਲਿਆਂ ਦੀ ਜਾਨ ਥੋੜੀ ਨਾ ਲੈਣੀ ਆ।
ਬਿਲਕੁਲ ਤੁਹਾਡੀ ਗੱਲ ਸਹੀ ਹੈ।
ਹਾਂਜੀ, ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਸਾਡੇ ਚੈਨਲ ਦੇ ਮਾਧਿਅਮ ਦੇ ਨਾਲ?
ਤੁਹਾਡੇ ਚੈਨਲ ਦੇ ਮਾਧਿਅਮ ਤੇ ਇਹ ਕਹਿੰਦੇ ਆ ਵੀ ਜਿਹੜਾ ਰਿਹਾਇਸ਼ੀ ਇਲਾਕਾ ਸਾਡਾ ਹੈ, ਦੋਨਾਂ ਨਿਊ ਸ਼ਿਵਾਜੀ ਨਗਰ ਦੇ ਔਰ ਧਰਮਪੁਰ ਦੇ ਵਿਚਾਲੇ ਹੈ, ਸ਼ਿੰਗਾਰ ਸਿਨੇਮੇ ਦੇ ਸਾਹਮਣੇ ਇਹ ਜਿਹੜਾ ਬਰਫ਼ ਦਾ ਕਾਰਖਾਨਾ ਕਿਤੇ ਖੁੱਲ੍ਹੀ ਜਗ੍ਹਾ ਤੇ ਜਾਣਾ ਚਾਹੀਦਾ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ।
ਤੇ ਜਿਵੇਂ ਕਿ ਤੁਸੀਂ ਦੇਖਿਆ ਅਸੀਂ ਕੀਤੀ ਸੀ ਗੱਲਬਾਤ, ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਇਹ ਫੈਕਟਰੀ ਵੀ ਕਿਹੜੀ ਹੈ। ਹੁਣ ਜਿਵੇਂ ਕਿ ਫੈਕਟਰੀ ਦੇ ਵਿੱਚੋਂ ਗੈਸ ਲੀਕ ਹੁੰਦੀ ਹੈ ਤੇ ਮਾਲਕ ਨੂੰ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਮਾਲਕ ਇਹਨਾਂ ਨੂੰ ਇਹ ਕਹਿੰਦਾ ਆ ਕਿ ਤੁਸੀਂ ਹਜ਼ਾਰ ਦੋ ਹਜ਼ਾਰ ਸਾਡੇ ਤੋਂ ਲੈ ਲਓ, ਬਟ ਇੱਦਾਂ ਕੰਪਲੇਂਟ ਨਾ ਕਰੋ ਜਾਂ ਇੱਦਾਂ ਦੀ ਕੋਈ ਕਾਰਵਾਈ ਨਾ ਕੀਤੀ ਜਾਵੇ। ਜੀ ਕੀ ਕਹਿਣਾ
ਬਿਮਾਰ ਹੋ ਜਾਂਦਾ, ਮੈਂ ਹੁਣ ਬੰਦ ਕਰ ਦੇਣਾ, ਮੈਂ ਵੈਸੇ ਨਹੀਂ ਕਰ ਸਕਦਾ, ਮੈਂ ਠੀਕ ਨਹੀਂ ਹੈਗਾ ਹੁਣ।
ਅੰਕਲ? ਠੀਕ ਨਹੀਂ ਹੈਗੇ, ਕਿਤੇ ਨਾ ਕਿਤੇ ਕਾਰਨ ਇਹ ਵੀ ਤਾਂ ਦੇਖੋ ਨਾ, ਤੁਹਾਨੂੰ ਵੀ ਸਮੈਲ ਚੜ੍ਹਦੀ ਹੈ, ਅੰਦਰੋਂ ਸਮੈਲ ਚੜ੍ਹਦੀ ਹੈ ਕੁਝ ਵੀ, ਇੱਥੇ ਬੱਚੇ ਵੀ ਆਂਦੇ, ਬੱਚੇ ਵੀ ਖੇਡਦੇ ਆ।
ਹੁਣ ਜਿਹੜੇ ਗਾਹਕ ਆਏ ਨੇ, ਇਹਨਾਂ ਵਿਚਾਰੇ ਦੋ ਚਾਰ ਰਹਿੰਦੇ ਨੇ, ਦੇਣੀ ਇਹਨਾਂ ਨੂੰ। ਕੋਈ ਗੱਲ ਉਹ ਗੱਲ ਤਾਂ ਸੁਣ ਲਓ ਬੇਟਾ, ਮੈਂ ਹੁਣ ਆਪ ਤੇ ਪਾ ਮੇਰੇ ਕੋਲ ਪਤਾ ਹੀ ਨਹੀਂ ਹੈਗਾ ਤੁਹਾਡੀ ਗੱਲ ਦੇ।
ਹਾਂਜੀ।
ਮੈਂ ਕਹਿੰਦਾ ਮੈਂ ਤੁਹਾਨੂੰ ਕੋਈ ਕੰਮ ਨਹੀਂ ਕਰਨਾ, ਮੈਂ ਅਗਲੇ ਤੋਂ ਬੰਦ ਹੀ ਕਰ ਦੇਣਾ। ਹੋਰ ਦੱਸੋ।
ਹਾਂਜੀ, ਠੀਕ ਹੈ।
ਐਵੇਂ ਦੋ ਤਿੰਨ ਬੰਦੇ ਹੈਗੇ ਕਰਦੇ ਪਏ, ਰੋਟੀ ਰੋਟੀ ਖਾਂਦੇ ਖਾ ਲੈਣ, ਮੈਂ ਬੰਦ ਕਰ ਦੇਣਾ। ਮੈਨੂੰ ਤਾਂ ਕੋਈ ਲਿੰਕ ਹੀ ਨਹੀਂ ਹੈਗਾ ਉਹਨਾਂ ਨੂੰ। ਮੈਂ ਬਿਮਾਰ ਰਹਿੰਦਾ ਹੁਣ, ਮੈਂ ਆਪ ਹੀ ਇੰਨਾ ਬਿਮਾਰ ਰਹਿੰਦਾ।
ਕਿ ਤੁਸੀਂ ਨਹੀਂ, ਜਿੱਦਾਂ ਕਿ ਗੈਸ ਲੀਕ ਹੋਈ ਹੈ, ਹੁਣ ਤੁਹਾਨੂੰ ਮੁਹੱਲੇ ਵਾਲਿਆਂ ਨੇ ਕੱਲ ਵੀ ਆ ਕੇ ਕਿਹਾ, ਤੁਸੀਂ ਅੱਗੇ ਕੋਈ ਐਕਸ਼ਨ ਤੁਸੀਂ ਦੇਖਿਆ ਨਹੀਂ ਕੁਝ?
ਬੇਟਾ ਗੈਸ ਲੀਕ ਨਹੀਂ, ਉਹ ਗੈਸ ਲੀਕ ਨਹੀਂ ਕੀਤੀ, ਉਹਨਾਂ ਨੇ ਇੱਕ ਫੋਨ ਕੀਤਾ, ਉਹਨੂੰ ਠੀਕ ਕੀਤਾ ਉਹਨੂੰ ਸਾਰਾ ਉੱਥੇ।
ਹਾਂਜੀ।
ਉਹ ਮੇਰੇ ਕੋਲ ਬੰਦ ਸੀ ਨਾ ਤਿੰਨ ਚਾਰ ਮਹੀਨੇ ਚੱਲੀ, ਹੁਣ ਚੱਲਿਆ ਜਾ ਕੇ ਉਹਨੂੰ ਚਲਾਇਆ।
ਚਾਰ ਮਹੀਨੇ ਚਲਾਇਆ ਨਹੀਂ ਨਾ ਉਹਨਾਂ ਨੇ।
ਕੀ ਇਹਨਾਂ ਦਾ ਕੋਈ ਬੇਟਾ ਜਾਂ ਇਹਨਾਂ ਦੇ ਹੈ ਨਹੀਂ ਹੋਰ ਕੋਈ ਜਿਹੜਾ ਦੇਖਦਾ ਹੋਵੇ ਇਸ ਚੀਜ਼ ਨੂੰ?
ਮੈਂ ਹੀ ਹਾਂ।
ਉਹ ਦੇਖਦੇ ਮੋ- ਕਾਰੀਗਰ ਇਹਨਾਂ ਦੇ।
ਇਹ ਗੱਲ ਸਮਝੇ ਮੇਰੀ ਹੁਣ। ਮੈਂ ਹੀ ਬੇਟਾ ਚਲਾਉਣਾ ਹੈਗਾ ਹੁਣ ਤੇ ਮੈਨੂੰ ਸਮਝ ਨਹੀਂ ਹੈਗੀ, ਮੈਂ ਇਹਨੂੰ ਬੰਦ ਕਰ ਦੇਣਾ ਯਾਰ, ਮੈਂ ਨਹੀਂ ਚੱਲਣਾ, ਮੇਰੇ ਵੱਸ ਦਾ ਕੰਮ ਹੀ ਨਹੀਂ ਹੈਗਾ ਹੁਣ ਚਲਾਉਣਾ।
ਹਾਂਜੀ
ਮੈਂ ਮਹੀਨਾ ਚਲਾਵਾਂਗਾ, ਮੈਂ ਬੰਦ ਕਰ ਦਿਆਂਗਾ ਬਿਲਕੁਲ, ਤੁਹਾਡਾ ਮੇਰਾ ਵਾਅਦਾ ਰਿਹਾ।
ਅੰਕਲ, ਜੇ ਮਹੀਨੇ ਦੇ ਵਾਅਦਾ ਤਾਂ ਰਹਿ ਗਿਆ, ਜੇ ਮਹੀਨੇ ਦੇ ਵਿੱਚ ਇਦਾਂ ਦੀ ਕੋਈ ਘਟਨਾ ਹੋ ਗਈ ਜਾਂ ਮੰਨ ਲਓ ਕੋਈ, ਤੁਸੀਂ ਜ਼ਿੰਮੇਵਾਰੀ ਲੈਂਦੇ ਹੋ ਮਹੱਲੇ ਵਾਲਿਆਂ ਦੀ?
ਨਹੀਂ ਹੁੰਦੀ, ਨਹੀਂ ਹੋਏਗੀ ਬੇਟਾ।
ਅਗਰ ਕੋਈ ਮਰ ਗਿਆ, ਕੋਈ ਮਰ ਗਿਆ, ਗੈਸ ਲੀਕ ਹੋ ਗਈ, ਇੱਧਰਲੇ ਪਾਸੇ ਵਾਲੇ ਮਰ ਗਏ ਜਾਂ ਇੱਧਰਲੇ ਮਰ ਗਏ, ਤੇ ਤੁਸੀਂ ਜ਼ਿੰਮੇਵਾਰ ਹੋ?
ਮੈਂ ਹੋਰ ਦੱਸੋ, ਮੈਂ ਰੰਗ ਬੰਦ ਹੋਰ ਦੱਸੋ।
ਜ਼ਿੰਮੇਵਾਰ ਆ ਜੀ। ਚਲੋ।
ਅਸੀਂ ਥੋੜ੍ਹਾ ਠੀਕ ਕੀਤਾ, ਦੇਖੋ ਤੁਹਾਡਾ ਖਾਣਾ ਪਿਆ ਅੰਦਰ, ਦੇਖੋ ਦੇਖੀ ਹੈ, ਠੀਕ ਕੀਤਾ ਉਹਨੂੰ, ਠੀਕ ਕੀਤਾ ਅਸੀਂ।
ਹਾਂਜੀ ਸਰ, ਪਰ ਗੈਸ ਤਾਂ ਜਿਹੜੀ ਲੀਕ ਹੋ ਰਹੀ ਹੈ, ਠੀਕ ਕੀਤਾ ਇਸ?
ਬੇਟੇ ਗੈਸ ਨਹੀਂ ਲੀਕ ਹੁੰਦੀ, ਗੈਸ ਤੇ ਲੀਕ ਨਹੀਂ ਹੁੰਦੀ, ਅਸੀਂ ਥੋੜ੍ਹਾ ਲੀਕ ਕਰਨਾ ਹੁੰਦਾ ਨਾ, ਉਹ ਕਰਨਾ ਹੁੰਦਾ ਉਹਨੂੰ, ਇੱਕ ਵਾਰੀ ਕਰਨਾ ਹੁੰਦਾ, ਠੀਕ ਕਰਨਾ।
ਹਾਂਜੀ।
ਸਾਰੇ ਬੰਦੇ ਆਏ, ਸਾਰੇ ਬਰਫ਼ ਲੈਂਦੇ ਸੀ।
ਇੱਥੇ ਇਨਸਪੈਕਸ਼ਨ ਕਦੋਂ ਹੁੰਦੀ ਆ
ਕਿਸ ਚੀਜ਼ ਦੀ
ਸਰ? ਇੱਕ ਤੁਸੀਂ ਫੈਕਟਰੀ ਖੋਲ ਕੇ ਬੈਠੇ ਹੋ, ਕਿਹੜੀ ਅਥਾਰਟੀ ਦੇ ਨਾਲ ਖੋਲ ਕੇ ਬੈਠੇ ਹੋ? ਕੀ ਅਥਾਰਟੀ ਹੈ ਤੁਹਾਡੇ ਕੋਲ?
ਮੈਨੂੰ ਸਮਝ ਨਹੀਂ ਆਈ ਕੀ ਕਹਿੰਦੇ ਤੁਸੀਂ, ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਕੀ ਕਹਿੰਦੇ ਪਏ ਹੋ।
ਸਰ, ਤੁਹਾਡੇ ਕੋਲ ਜਿਹੜੀ ਤੁਸੀਂ ਇੱਥੇ ਫੈਕਟਰੀ ਖੋਲੀ ਹੋਈ ਹੈ, ਇਹਦੀ ਕੋਈ ਅਥਾਰਟੀ ਹੈਗੀ ਆ? ਕੋਈ ਪੁਲਿਸ ਵਾਲੇ ਜਾਂ ਕੋਈ ਇਨਸਪੈਕਸ਼ਨ ਕਰਨ ਆਂਦਾ, ਇਹਦੀ ਜਾਂਚ ਪੜਤਾਲ ਕਰਨ ਆਂਦਾ ਫੈਕਟਰੀ ਦੀ? ਲਿਖਤੀ ਤੌਰ ਤੇ ਅੱਗੇ ਹਮੇਸ਼ਾ ਫੈਕਟਰੀਆਂ ਦੀ ਇਨਸਪੈਕਸ਼ਨ ਕੀਤੀ ਜਾਂਦੀ ਹੈ, ਪੁਲਿਸ ਵਾਲੇ ਆਂਦੇ ਆ, ਚੈਕਿੰਗ ਹੁੰਦੀ ਹੈ। ਕਦੇ ਹੋਈ ਹੈ ਇਸ ਚੀਜ਼ ਦੀ ਚੈਕਿੰਗ?
ਮੈਨੂੰ ਨਹੀਂ ਸਮਝ ਆਉਂਦੀ ਕੀ ਕਹਿੰਦੇ ਪਏ ਹੋ।
ਸਰ, ਸਮਝ ਕਿਉਂ ਨਹੀਂ ਆ ਰਹੀ ਕਿਸ ਗੱਲ ਦੀ? ਤੁਸੀਂ ਐਡੇ ਵੱਡੇ ਕਾਰੋ
ਮੈਂ ਬਿਮਾਰ ਹੈਗਾ ਬੇਟੇ, ਮੈਨੂੰ ਮੈਂ ਬਿਮਾਰ ਹੈਗਾ, ਮੈਨੂੰ ਪਤਾ ਹੀ ਨਹੀਂ ਸਾਰਿਆਂ ਨੂੰ।
ਸਰ, ਗੱਲ ਤਾਂ ਸਮਝ ਆਉਂਦੀ ਹੁੰਦੀ ਹੈ ਨਾ, ਤੁਸੀਂ ਐਡੇ ਕਾਰੋਬਾਰੀ ਹੋ, ਬ- ਤੁਸੀਂ ਫੈਕਟਰੀ ਲਗਾ ਕੇ ਬੈਠੇ ਹੋ, ਤੁਸੀਂ ਉਹਨੂੰ ਹੋਲਡ ਕਰ ਰਹੇ ਹੋ, ਕੀ ਦਾਇਰਾ, ਕੀ ਅਥਾਰਟੀ ਹੈ ਤੁਹਾਡੇ ਕੋਲ? ਦੇਖੋ ਜੀ, ਫੈਕਟਰੀ ਮਾਲਕ ਕੋਲੋਂ ਤਾਂ ਬਿਲਕੁਲ ਵੀ ਨਹੀਂ ਬੋਲਿਆ ਜਾ ਰਿਹਾ। ਜਿਹੜੀ ਗੈਸ ਆ ਹੱਲੇ ਵੀ ਲੀਕ ਹੋ ਰਹੀ ਹੈ ਤੇ ਉਹਦੀ ਬਹੁਤ ਜ਼ਿਆਦਾ ਸਮੈਲ ਆ ਰਹੀ ਹੈ, ਤੇ ਹੁਣ ਅੱਗੇ ਦੇਖਦੇ ਹਾਂ ਕੀ ਕਾਰਵਾਈ ਕੀਤੀ ਜਾਂਦੀ ਹੈ ਤੇ ਕੀ ਨਹੀਂ। ਇਨਸਪੈਕਸ਼ਨ ਦੇ ਨਾਮ ਤੇ, ਪੁਲਿਸ ਵਾਲਿਆਂ ਦੇ ਨਾਮ ਤੇ ਉਹਨਾਂ ਕੋਲ ਬਿਲਕੁਲ ਵੀ ਬੋਲਿਆ ਨਹੀਂ ਜਾ ਰਿਹਾ। ਜਿਵੇਂ ਕਿ ਇੰਨੀ ਗੈਸ ਲੀਕ ਹੋ ਰਹੀ ਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਇਹ ਪਹਿਲਾਂ ਵੀ ਚਾਰ ਪੰਜ ਸਾਲ ਲੀਕ ਹੋਈ ਸੀਗੀ।
ਹਾਂਜੀ
ਇਹਦੇ ਤੇ ਇਹਨਾਂ ਦੇ ਕਾਰੀਗਰੀ ਦੱਸਦੇ ਘੱਟੋ ਘੱਟ ਵੀ ਤਿੰਨ ਚਾਰ ਕਿਲੋਮੀਟਰ ਦੀ ਮਾਰ ਇਹਦੀ ਹੈਗੀ ਹੈ ਜੇ ਫਟ ਗਿਆ ਤਾਂ।
ਹਾਂਜੀ।
ਆ ਹੁਣ ਵੀ ਤੁਹਾਡੇ ਸਾਹਮਣੇ ਤੁਸੀਂ ਖੜੇ ਨਹੀਂ ਹੋ ਰਿਹਾ, ਤੁਹਾਡੇ ਕੋਲ ਨਹੀਂ ਖੜਾ ਹੋ ਰਿਹਾ। ਬਹੁਤ ਬੁਰਾ ਹਾਲ ਆ, ਬਹੁਤ ਕੰਪਲੀਟ ਆ, ਕੋਈ ਕਹਿ ਹੀ ਨਹੀਂ ਰਿਹਾ, ਨਾ ਹੀ ਸੁਣਦੇ ਪਏ ਨੇ।
ਸਰ, ਸੁਣਦੇ ਕਿਉਂ ਨਹੀਂ? ਅੱਗੇ ਕੋਈ ਕਾਰਵਾਈ ਇਹਨਾਂ ਤੇ ਕੀਤੀ ਨਹੀਂ ਕਦੇ? ਕੋਈ ਕੰਪਲੇਂਟ ਨਹੀਂ ਕੀਤੀ?
ਪਹਿਲਾਂ ਵੀ ਗਵਰਨਮੈਂਟ ਆਈ ਹੈ, ਕੁਝ ਨਹੀਂ ਹੋਇਆ ਮੈਮ, ਕੁਝ ਵੀ ਨਹੀਂ ਹੋਇਆ।
ਹਾਂਜੀ। ਤੇ ਤੁਸੀਂ ਉਸ ਤੋਂ ਬਾਅਦ ਅੱਗੇ ਕਿਤੇ ਹੋਰ ਕੰਪਲੇਂਟ ਨਹੀਂ ਕੀਤੀ?
ਮੈਮ ਪੁਲਿਸ ਵਾਲਿਆਂ ਨੂੰ ਕਰਨੀ, ਹੋਰ ਕਿਹਨੂੰ ਕਰਨੀ ਆ? ਆ ਤੁਹਾਡੇ ਸਾਹਮਣੇ ਖੜੇ ਆ ਪ੍ਰਧਾਨ ਜੀ, ਹੁਣ ਕਹਿ ਹੀ ਸਕਦੇ ਹਾਂ, ਹੁਣ ਦੇਖੋ ਕੀ ਕਾਰਵਾਈ ਹੁੰਦੀ ਆ।
ਹਾਂਜੀ ਹਾਂਜੀ
ਮਤਲਬ ਕੋਈ ਇੱਥੇ ਐਕਸ਼ਨ ਕੁਝ ਨਹੀਂ ਹੈਗਾ ਜੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਕਿ ਗੈਸ ਲੀਕ ਹੁੰਦੀ ਹੈ?
ਗੈਸ ਦਾ ਹੁਣ ਤੁਹਾਨੂੰ ਕਰਨਾ ਚਾਹੀਦਾ ਆ ਸ- ਇੰਤਜ਼ਾਮ ਜੋ ਵੀ ਆਪਣਾ ਬੁਲਾ ਕੇ ਆਪਣਾ ਸਹੀ ਕਰਨ।
ਹਾਂਜੀ। ਜਿੱਦਾਂ ਕਿ ਗਰਮੀ 'ਚ ਹੁਣ ਵੀ ਬਿਲਕੁਲ ਉਹਦੇ ਕੋਲੇ ਖੜ ਨਹੀਂ ਹੋ ਰਿਹਾ, ਗੈਸ ਸਿੱਧੀ ਨੱਕ ਨੂੰ ਹਿੱਟ ਕਰਦੀ ਹੈ, ਸਿੱਧੀ ਸਿਰ ਨੂੰ ਪੈਂਦੀ ਹੈ, ਤੇ ਉਸ ਬਾਰੇ ਕੀ ਕਹਿਣਾ ਚਾਹੋਗੇ? ਸਿੱਧੀ ਮਤਲਬ ਬੰਦੇ ਨੂੰ ਕਿੰਨੀਆਂ ਕੁ ਜ਼ਿਆਦਾ ਪ੍ਰੋਬਲਮਸ ਆ ਸਕਦੀਆਂ ਇਸ ਚੀਜ਼ ਨੂੰ ਲੈ ਕੇ?
ਪ੍ਰੋਬਲਮ ਸਾਹਮਣੇ ਹੀ ਹੈ, ਜਾਂ ਜਾਨ ਨੂੰ ਬੰਦੇ ਦੀ ਖਤਰਾ ਆ। ਇਹ ਤੇ ਚਾਹੀਦਾ ਇਹਨਾਂ ਨੂੰ ਕਿ ਵੱਧ ਤੋਂ ਵੱਧ ਰੋਡ ਦੇ ਉੱਤੇ ਆ, ਕਿਸੇ ਨੂੰ ਵੀ ਕੁਛ ਕਿਸੇ ਵੇਲੇ ਵੀ ਹੋ ਸਕਦਾ, ਨਾਲ ਮੁਹੱਲਾ ਆ ਸਾਰਾ।
ਦੇਖਦੇ ਹਾਂ ਹੁਣ ਅੱਗੇ ਕੀ ਹੁੰਦਾ ਹੈ ਤੇ ਕੀ ਕਾਰਵਾਈ ਕੀਤੀ ਜਾਂਦੀ ਹੈ, ਤੇ ਪੂਰੀ ਅਪਡੇਟ ਦੇਖਣ ਲਈ ਜੁੜੇ ਰਹੋ ਸਾਡੇ ਚੈਨਲ city home news ਦੇ ਨਾਲ। ਧੰਨਵਾਦ।